ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖ ਚੋਂ ਉਚਾਰਨ 100 ਸਾਖੀ ਦੀ ਰਚਨਾ ਨੂੰ ਆਪ ਸਭ ਸਰਬੱਤ ਸੰਗਤ ਜੀ ਸਰਵਣ ਕਰ ਰਹੇ ਹੋ। ਖਾਲਸਾ ਜੀ, ਇਸ ਤੋਂ ਪਹਿਲਾਂ ਚਾਰ ਸਾਖੀਆਂ ਸੰਪੂਰਨ ਹੋ ਚੁੱਕੀਆਂ ਹਨ। ਹੁਣ ਤੁਸੀਂ ਸਰਵਣ ਕਰੋਗੇ ਸਾਖੀ ਪੰਜਵੀਂ। ਇਕਾਗਰ ਚਿੱਤ ਹੋ ਕੇ ਸਾਖੀ ਨੂੰ ਸਰਵਣ ਕਰਨਾ ਹੈ। ਸਾਧ ਸੰਗਤ ਜੀ, ਸਾਖੀ ਪੰਜਵੀਂ। ਤਾਂ ਏਕ ਬੇਰ ਉਸ ਸਿੱਖ ਕੇ ਬੇਟੇ ਨੂੰ, ਸਾਧ ਸੰਗਤ ਜੀ, ਜੋ ਪਿਛਲੀ ਸਾਖੀ ਵਿੱਚ ਤੁਸੀਂ ਸਰਵਣ ਕੀਤਾ ਸੀ, ਜੋ ਕਿ ਇੱਕ ਸਿੱਖ ਸਿੱਖਣੀ ਦਾ ਬੇਟਾ ਤਿਆਗੀ ਹੋ ਗਿਆ ਸੀ, ਸਭ ਕੁਝ ਮੋਹ ਮਾਇਆ ਉਹਨੇ ਛੱਡ ਦਿੱਤਾ ਸੀ। ਇਸ ਵਿੱਚ ਉਸੇ ਸਿੱਖ ਬੇਟੇ ਦੀ ਗੱਲ ਕੀਤੀ ਗਈ ਹੈ। ਤਾਂ ਏਕ ਬੇਰ ਉਸ ਸਿੱਖ ਬੇਟੇ ਨੂੰ, ਨੰਦ ਸਿੰਘ ਨੂੰ ਬੁਲਾਏ ਕੇ ਬੋਲੇ, ਭਾਈ ਨੀਂਗਰਾ, ਗੁਰੂ ਜੀ ਵੀ ਸਾਖੀ ਭੇਟ ਤੈਨੂੰ ਕਰਦੇ ਹਨ, ਤੂੰ ਪ੍ਰੀਤ ਕਰ ਸੁਣ, ਅੱਗੇ ਤੇਰੀ ਇੱਛਾ ਹੋਏ ਸੋ ਕਰੀਂ। ਉਹਨਾਂ ਨੂੰ ਬੁਲਾ ਕੇ ਕਿਹਾ ਗਿਆ ਕਿ ਗੁਰੂ ਸਾਹਿਬ ਜੀ ਤੁਹਾਨੂੰ ਸਾਖੀ ਭੇਟ ਕਰਦੇ ਹਨ, ਇਹਨੂੰ ਪ੍ਰੀਤ ਨਾਲ ਸੁਣ ਕਰ, ਅੱਗੇ ਤੇਰੀ ਇੱਛਾ ਤੇਰੀ ਮਰਜ਼ੀ ਹੈ। ਪਹਿਲੀ ਸਾਖੀ ਨਿਬਿਰਤੀ ਕੀ ਤਿਆਗੀ ਕੀ। ਸਾਧ ਸੰਗਤ ਜੀ, ਇਸ ਸਾਖੀ ਦੇ ਵਿੱਚ ਦੱਸਿਆ ਗਿਆ ਹੈ ਕਿ ਇੱਕ ਤਪਸੀ ਬਨ ਮੇਂ ਰਹਤਾ ਥਾ, ਇੱਕ ਤਪੱਸਿਆ ਕਰਨ ਵਾਲਾ ਸਾਧੂ ਜੰਗਲ ਦੇ ਵਿੱਚ ਰਹਿੰਦਾ ਸੀ। ਤਪ ਕਰਤਾ ਥਾ, ਤਪੱਸਿਆ ਕਰਦਾ ਸੀ। ਸੰਤੋਖ ਕਾ ਪ੍ਰਣ ਥਾ। ਕੁਟੀਆ ਅੰਦਰ ਬੈਠਾ ਰਹੇ। ਇੱਕ ਉਹਨੇ ਝੌਂਪੜੀ ਬਣਾਈ ਹੋਈ ਸੀ ਜਿਹਦੇ ਅੰਦਰ ਉਹ ਬੈਠਾ ਰਹਿੰਦਾ ਸੀ। ਪਾਸ ਹੀ ਨਗਰ ਥਾ, ਉਸਦੇ ਪਾਸ ਹੀ ਇੱਕ ਨਗਰ ਥਾ। ਸਾਧ ਸੰਗਤ ਜੀ, ਨਗਰ ਕੇ ਲੋਕ ਕੋਈ ਨਰ ਨਾਰੀ ਜੋ ਦੇ ਦੇਵੇ, ਜੋ ਦੇ ਆਵੇ, ਥੋੜਾ ਅਥਵਾ ਬਹੁਤਾ, ਸਵਾਦ ਵਾ ਕੁਸਵਾਦ, ਦਾਣਾ, ਆਟਾ, ਦੁੱਧ, ਦਹੀਂ, ਸਾਗ ਜੋ ਦੇਵੇ ਸੋ ਦਈ ਵਾਹਿਗੁਰੂ ਕਾ ਦੀਆ ਜਾਣ ਕੇ ਭੁਗਤੇ, ਅਰਥਾਤ ਖਾ ਲੇਵੇ। ਸਾਧ ਸੰਗਤ ਜੀ, ਉਸ ਨੂੰ ਉਸ ਨਗਰ ਦੇ ਨਰ ਨਾਰੀ ਜੋ ਵੀ ਖਾਣ ਵਾਸਤੇ ਦੇ ਕੇ ਜਾਂਦੇ ਤਾਂ ਉਸ ਵਾਹਿਗੁਰੂ ਦਾ ਦਿੱਤਾ ਸਮਝ ਕੇ ਖਾ ਲੈਂਦਾ ਸੀ। ਅੱਗੇ ਚੱਲਦੇ ਹਾਂ ਸਾਧ ਸੰਗਤ ਜੀ, ਜੋਗ ਪ੍ਰਾਣ ਅਪਾਨ ਕਾ ਸਾਧੈ, ਸਵਾਸੋਂ ਕੇ ਚੜ੍ਹਾਣੇ ਕੀ ਕਿਰਿਆ। ਸਾਧ ਸੰਗਤ ਜੀ, ਉਹ ਸਾਧੂ ਯੋਗ ਅਭਿਆਸ ਕਰਦਾ ਸੀ, ਸਵਾਸਾਂ ਨੂੰ ਚੜ੍ਹਾ ਕੇ, ਉਹਨਾਂ ਨੂੰ ਬੰਦ ਕਰਕੇ, ਫਿਰ ਉਹਨਾਂ ਨੂੰ ਛੱਡ ਕੇ, ਇਸ ਤਰ੍ਹਾਂ। ਤਾਂ ਮਦ ਤਦ ਉਸ ਮੈਂ ਅਨਾਹਦ ਦਵਾਦਸ ਭੇਦ ਕਾ ਸਮਝ ਕੇ ਇੱਕ ਚਿੱਤ ਹੋ ਗਿਆ। ਸਾਧ ਸੰਗਤ ਜੀ, ਉਹ ਭਗਤੀ ਦੇ ਵਿੱਚ ਜਦੋਂ ਲੀਨ ਹੋ ਗਿਆ। ਤਪੱਸੀ ਕਾ ਨਾਉ ਸਭ ਨਗਰੀ ਜਵਾਲਾ ਕਹੇ। ਸਾਧ ਸੰਗਤ ਜੀ, ਤਪਸਵੀ ਦਾ ਨਾਮ ਸਾਰੇ ਨਗਰ ਵਾਲਿਆਂ ਨੇ ਜਵਾਲਾ ਰੱਖਿਆ ਸੀ। ਏਕ ਬੇਰ 7 ਦਿਨ ਬੀਤੇ, ਸੋ ਤਪੱਸੀ ਨੂੰ ਆਹਾਰ ਨਾ ਪਹੁੰਚਿਆ। ਸਾਧ ਸੰਗਤ ਜੀ, ਪੂਰਾ ਇੱਕ ਹਫ਼ਤਾ ਹੋ ਗਿਆ, ਉਸ ਤਪਸਵੀ ਨੂੰ ਆਹਾਰ ਨਹੀਂ ਪਹੁੰਚਿਆ। ਸੁਣ ਨੀਂਗਰਾ, ਤਾਂ ਤਪੱਸੀ ਨੇ ਵਿਚਾਰਿਆ, ਜੋ ਮੇਰੇ ਉੱਪਰ ਕਰਤਾਰ ਕੋਪਿਆ ਹੋਗਾ। ਤਪਸਵੀ ਨੇ ਸੋਚਿਆ ਕਿ ਮੇਰੇ ਉੱਪਰ ਪਰਮਾਤਮਾ ਵਾਹਿਗੁਰੂ ਨੂੰ ਕ੍ਰੋਧ ਆ ਗਿਆ ਹੋਵੇਗਾ, ਜਿਸ ਕਰਕੇ ਮੈਨੂੰ ਖਾਣ ਪੀਣ ਬੰਦ ਹੋ ਚੁੱਕਾ ਹੈ, ਜੋ ਹੱਥ ਪੈਰ ਦੀਏ ਹਨ ਅਤੇ ਉਦਮ ਨਹੀਂ ਕਰਦਾ। ਉਸ ਤਪਸਵੀ ਨੇ ਸੋਚਿਆ ਕਿ ਪਰਮਾਤਮਾ ਮੇਰੇ ਬਾਰੇ ਸੋਚਦਾ ਹੋਵੇਗਾ ਕਿ ਮੈਂ ਇਸ ਨੂੰ ਹੱਥ ਪੈਰ ਦਿੱਤੇ ਹਨ, ਪਰ ਇਹ ਕੋਈ ਕੰਮ ਨਹੀਂ ਕਰਦਾ, ਆਪਣੇ ਉਦਰ ਪ੍ਰਮਾਣ ਖਾਣੇ ਵਾਸਤੇ ਕੁਛ ਕਰਿਆ ਚਾਹੀਏ। ਆਪਣੇ ਖਾਣ ਪੀਣ ਵਾਸਤੇ, ਪੇਟ ਨੂੰ ਪਾਲਣ ਵਾਸਤੇ ਕੁਝ ਕਰਨਾ ਚਾਹੀਦਾ ਹੈ। ਤਾਂ ਤੇ ਅਬ ਇਹ ਕਛ ਕਰੀਏ। ਦੇਵਤੇ ਵੀ ਬੈਠੇ ਨੂੰ ਦਿੰਦੇ ਦੁਖੀ ਹੁੰਦੇ ਹੋਣਗੇ। ਸਾਧ ਸੰਗਤ ਜੀ, ਤਪਸਵੀ ਸੋਚਦਾ ਹੈ ਕਿ ਦੇਵਤੇ ਵੀ ਦੁਖੀ ਹੁੰਦੇ ਹੋਣਗੇ ਵਿਹਲੇ ਬੈਠੇ ਨੂੰ ਖਾਣ ਨੂੰ ਦਿੰਦੇ ਦੇਖ ਕੇ। ਐਸੇ ਵਿਚਾਰ ਕੇ ਚੱਲਣੇ ਕੀ ਤਿਆਰੀ ਕਰੀ। ਸਾਧ ਸੰਗਤ ਜੀ, ਇਹ ਸਭ ਵਿਚਾਰ ਕਰਕੇ ਉਸਨੇ ਘਰ ਤੋਂ ਬਾਹਰ ਚੱਲਣ ਦੀ ਤਿਆਰੀ ਕਰੀ। ਛਟੀ ਖੈਂਥਾ ਤੂੰਬਾ ਕੁਸ਼ਾਸਨ ਅਰਥਾਤ ਕੁਸ਼ਾ ਆਸਣ ਮਾਲਾ ਲਿਆ, ਕਿਉਂ ਜੋ ਗ੍ਰਹਿਸਤੀ ਕੇ ਘਰ ਬਾਣੇ ਬਿਨਾਂ ਨਹੀਂ ਜਾਣਾ। ਸਾਧ ਸੰਗਤ ਜੀ, ਉਹ ਤਪਸਵੀ ਆਪਣਾ ਸਾਧੂ ਵਾਲਾ ਸਾਰਾ ਸਮਾਨ, ਸਾਜੋ ਸਮਾਨ ਇਕੱਤਰ ਕਰਕੇ ਘਰੋਂ ਤੁਰਨ ਦੇ ਲਈ ਤਿਆਰ ਹੋ ਗਿਆ। ਪਛਾਣ ਪੜਤੀ ਨਹੀਂ। ਉਹਨਾਂ ਨੇ ਸੋਚਿਆ ਕਿ ਬਾਣੇ ਤੋਂ ਬਿਨਾਂ ਪਛਾਣ ਨਹੀਂ ਪੜਤੀ, ਬਾਣੇ ਤੋਂ ਬਿਨਾਂ ਮੈਨੂੰ ਕੋਈ ਇਸ ਨਗਰ ਦੇ ਵਿੱਚ ਨਹੀਂ ਪਛਾਣੇਗਾ। ਗ੍ਰਹਿਸਤੀ ਨੂੰ ਨਿਰਾਦਰੀ ਕਾ ਦੁੱਖ ਨਹੀਂ ਅਤੇ ਸਾਧ ਨੂੰ ਬੜਾ ਪਾਪ ਹੁੰਦਾ ਹੈ। ਤੋ ਸਾਧ ਸੰਗਤ ਜੀ, ਉਹਨਾਂ ਕਿਹਾ ਕਿ ਗ੍ਰਹਿਸਤੀ ਨੂੰ ਨਿਰਾਦਰੀ ਦਾ ਕੋਈ ਦੁੱਖ ਨਹੀਂ ਹੁੰਦਾ, ਪਰ ਸਾਧ ਨੂੰ ਇਸ ਦਾ ਪਾਪ ਬੜਾ ਹੁੰਦਾ ਹੈ। ਇਸ ਦੇ ਸਾਧ ਸੰਗਤ ਜੀ, ਉਹ ਬਾਣੇ ਦੀ ਗੱਲ ਕਰ ਰਿਹਾ ਕਿ ਬਿਨਾਂ ਬਾਣੇ ਤੋਂ ਉਸਨੇ ਨਗਰ ਵਿੱਚ ਭਿੱਖਿਆ ਮੰਗਣ ਨਹੀਂ ਜਾਣਾ ਹੈ। ਅੱਗੇ ਆਪ ਸਰਵਣ ਕਰ ਰਹੇ ਹੋ, ਦੋਵੇਂ ਵੇਲੇ ਭਿੱਖਿਆ ਨਹੀਂ ਕਰਨੀ, ਬਾਣਾ ਨਹੀਂ ਬਦਲਣਾ, ਯਥਾ ਸ਼ਕਤ ਦੁੱਧ ਭਿੱਖਿਆ ਲੈਣੀ, ਅਰਥਾਤ ਜੋ ਭਿੱਖਿਆ ਮਿਲੇ ਉਹ ਦੂਧ ਕੇ ਸਮਾਨ ਹੈ। ਜੈਸੀ ਕੈਸੀ ਦੇਵੇ ਸੋ ਲੈਣੀ, ਜਿਸ ਤਰ੍ਹਾਂ ਦੀ ਵੀ ਭਿੱਖਿਆ ਮਿਲ ਜਾਣੀ ਹੈ ਉਹ ਸੱਤ ਕਹਿ ਕੇ ਉਸ ਨੂੰ ਗ੍ਰਹਿਣ ਕਰ ਲੈਣਾ ਹੈ। ਸਾਧ ਸੰਗਤ ਜੀ, ਚਿਰ ਨਹੀਂ ਠਹਿਰਨਾ, ਬਹੁਤਾ ਚਿਰ ਕਿਸੇ ਦੇ ਘਰ ਦੇ ਅੱਗੇ ਨਹੀਂ ਠਹਿਰਨਾ। ਸਾਧ ਸੰਗਤ ਜੀ, ਤਪਸਵੀ ਆਪਣੇ ਆਪ ਦੇ ਨਾਲ ਵਿਚਾਰ ਕਰ ਰਿਹਾ ਹੈ ਭਿੱਖਿਆ ਮੰਗਣ ਲਈ ਚੱਲਣ ਤੋਂ ਪਹਿਲਾਂ, ਅਤੇ ਪੱਕੀ ਨਹੀਂ ਲੈਣੀ ਜਾਏ ਕੈ। ਸਾਧ ਸੰਗਤ ਜੀ, ਇਹ ਬਹੁਤ ਹੀ ਗਹਿਰਾਈ ਵਾਲੇ ਇਸ ਪੰਕਤੀ ਦੇ ਵਿੱਚ ਸ਼ਬਦ ਹਨ ਕਿ ਪੱਕੀ ਨਹੀਂ ਲੈਣੀ। ਕਹਿਣ ਤੋਂ ਭਾਵ ਹੈ ਕਿ ਪੱਕਾ ਪਕਾਇਆ ਅੰਨ ਜਿਹੜਾ ਹੈ ਉਹ ਨਹੀਂ ਲੈਣਾ ਹੈ, ਅਣਪੱਕਿਆ ਅੰਨ ਉਸ ਭਿੱਖਿਆ ਦੇ ਵਿੱਚ ਲੈਣਾ ਹੈ ਤਾਂ ਕਿ ਆਪ ਆਪਣੇ ਹੱਥੀਂ ਬਣਾ ਕੇ ਉਸ ਨੂੰ ਖਾਇਆ ਜਾਵੇ। ਇਸ ਦਾ ਕਾਰਨ ਕੀ ਹੈ, ਪੱਕੀ ਰੋਟੀ ਕਿਸੇ ਦੇ ਹੱਥ ਦੀ ਕਿਉਂ ਨਹੀਂ ਲੈਣੀ? ਅੱਗੇ ਤੁਸੀਂ ਸਾਧ ਸੰਗਤ ਜੀ ਸਰਵਣ ਕਰਨਗੇ। ਅਤੇ ਪੱਕੀ ਨਹੀਂ ਲੈਣੀ ਜਾਏ ਕੈ ਬਾਲਕ ਤੀਵੀ ਕਾ ਹਾਥ ਲੱਗ ਜਾਂਦਾ ਹੈ। ਬਾਲਕ ਕਾ ਤੀਵੀ ਕਾ ਹੱਥ ਲੱਗਿਆ ਹੁੰਦਾ ਹੈ। ਇਸ ਕਰਕੇ ਇਹ ਸਾਧੂ ਆਪਣੀ ਰਹਿਤ ਦੱਸ ਰਿਹਾ ਹੈ, ਜਿਸ ਤਰ੍ਹਾਂ ਨਾਲ ਉਹ ਭਿੱਖਿਆ ਮੰਗਣ ਲਈ ਜਾ ਰਿਹਾ, ਉਸ ਤੋਂ ਪਹਿਲਾਂ ਆਪਣੇ ਆਪ ਦੇ ਨਾਲ ਵਚਨ ਕਰ ਰਿਹਾ। ਸਾਧ ਸੰਗਤ ਜੀ, ਜਿਹੜੀ ਪੱਕੀ ਜਿਸ ਕਿਸੇ ਦੀ ਖਾਏ ਲੈਂਦੇ ਹਨ ਸੋ ਸਿੱਖ ਸਾਧ ਨਹੀਂ। ਸਾਧ ਸੰਗਤ ਜੀ, ਇਸ ਵਿੱਚ ਦੱਸਿਆ ਗਿਆ ਹੈ ਕਿ ਜੋ ਕਿਸੇ ਦੀ ਹੱਥ ਦੀ ਪੱਕੀ ਰੋਟੀ ਖਾ ਲੈਂਦੇ ਹਨ ਉਹ ਸਿੱਖ ਸਾਧ ਨਹੀਂ ਹਨ। ਅੱਗੇ ਸਾਧ ਸੰਗਤ ਜੀ, ਤੁਸੀਂ ਸਰਵਣ ਕਰੋ ਧਿਆਨ ਦੇ ਨਾਲ।
ਦੋਹਰਾ। ਜਾਂ ਕੀ ਰਹਿਤ ਨ ਜਾਣੀਏ, ਗੁਰ ਮੰਤਰ ਨਹਿ ਰੀਤ, ਤਾ ਕਾ ਭੋਜਨ ਖਾਏ ਕੇ, ਵਿਛੜੇ ਹਰ ਕੀ ਪ੍ਰੀਤ। ਭਾਈ ਨੀਂਗਰਾ। ਐਸੀ ਬਾਤ ਵਿਚਾਰ ਕੈ, ਤਪੱਸੀ ਗਿਆ ਬਾਜ਼ਾਰ, ਨਗਰ ਬੀਚ ਇੱਕ ਸ਼ਾਹ ਘਰ, ਬੜੋ ਜੱਗ ਕਾ ਸਾਰ। ਸਾਧ ਸੰਗਤ ਜੀ, ਲੋਗੋਂ ਕੀ ਭੀੜ ਹੋ ਰਹੀ, ਸਭਨਾਂ ਨੂੰ ਪਕੜ ਕੇ ਬਿਠਾਏ ਕਰ ਜਵਾਵੇ ਖੁਲਾਵੇ। ਤਪੱਸੀ ਵੀ ਜਾਏ ਕੇ ਖੜਾ ਹੋ ਰਿਹਾ। ਸਾਧ ਸੰਗਤ ਜੀ, ਇਹ ਕਿਸੇ ਭੰਡਾਰੇ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਾਰਿਆਂ ਨੂੰ, ਨਗਰ ਵਾਸੀਆਂ ਨੂੰ ਬਿਠਾ ਕੇ ਖਵਾਇਆ ਜਾ ਰਿਹਾ ਸੀ। ਤਪੱਸੀ ਵੀ ਜਾ ਕੇ ਖੜਾ ਹੋ ਰਿਹਾ। ਤਪੱਸਿਆ ਕਰਨ ਵਾਲਾ ਸਾਧ ਵੀ ਉੱਥੇ ਜਾ ਕੇ ਖੜਾ ਹੋ ਗਿਆ। ਇਸ ਨੂੰ ਕਿਸੇ ਵੀ ਨਹੀਂ ਪੁੱਛਿਆ ਅਤੇ ਨਾ ਹੀ ਬਿਠਾਇਆ। ਸਾਧ ਸੰਗਤ ਜੀ, ਤਪੱਸੀ ਸਾਧ ਨੂੰ ਕਿਸੇ ਨੇ ਵੀ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਨਾ ਹੀ ਉਹਨਾਂ ਨੂੰ ਖਾਣਾ ਖਾਣ ਦੇ ਲਈ ਬਿਠਾਇਆ, ਨਾ ਭੋਜਨ ਦਿਆ। ਆਪਣਾ ਪ੍ਰਣ ਕਰ ਕਿਨਾਰੇ ਖਲਾ ਹੋ ਰਿਹਾ। ਸਾਧ ਸੰਗਤ ਜੀ, ਆਪਣਾ ਜੋ ਵੀ ਉਸਨੇ ਪ੍ਰਣ ਕੀਤਾ ਸੀ, ਪ੍ਰਣ ਕਰਕੇ ਘਰੋਂ ਤੁਰਿਆ ਸੀ, ਉਸ ਦੇ ਹਿਸਾਬ ਦੇ ਨਾਲ ਉਹ ਖੜਾ ਰਿਹਾ। ਜਾਂ ਰਾਤ ਹੋ ਗਈ ਤਾਂ ਲੋਗ ਸਭ ਚਲੇ ਗਏ। ਤਪੱਸੀ ਆਪਣੀ ਕੁਟੀਆ ਅੰਦਰ ਜਾਏ ਬੈਠਾ। ਜਦ ਅੱਧੀ ਰਾਤ ਹੋਈ ਤਾਂ ਦੇਵਤੇ ਕੇ ਦੂਤ ਹੋਏ ਮਸਾਲਾਂ ਹਾਥ ਮੇਂ ਜਲਦੀਆਂ। ਸਾਧ ਸੰਗਤ ਜੀ, ਦੇਵਤੇ ਦੇ ਦੂਤ ਉੱਥੇ ਆਏ ਜਿਨ੍ਹਾਂ ਦੇ ਹੱਥਾਂ ਵਿੱਚ ਮਸਾਲਾਂ ਜਲਦੀਆਂ ਸਨ ਚਾਨਣ ਕਰਨ ਵਾਸਤੇ। ਤਪੱਸੀ ਨੂੰ ਆਏ ਕੇ ਬੁਲਾਇਆ। ਉਹਨਾਂ ਨੇ ਤਪਸਵੀ ਨੂੰ ਆਣ ਕੇ ਬੁਲਾਇਆ, ਹੇ ਤਪੱਸੀ ਉੱਠ, ਹਮ ਦੇਵਤਾ ਕੇ ਭੇਜੇ ਆਏ ਹੈਂ, ਜੋ ਮਹਾਰਾਜ ਕੀ ਆਗਿਆ ਇਹ ਹੈ ਜੋ ਉਸ ਨਗਰੀ ਵਾਲੇ ਸ਼ਾਹ ਕਾ ਘਰ ਜਲਾਏ ਆਵੋ, ਜੋ ਮੇਰੀ ਤਪੱਸੀ ਭੂਖਾ ਰੀਤਾ ਹੀ। ਸਾਧ ਸੰਗਤ ਜੀ, ਉਹਨਾਂ ਦੂਤਾਂ ਨੇ ਕਿਹਾ ਕਿ ਮਹਾਰਾਜ ਜੀ ਦਾ ਹੁਕਮ ਹੈ ਕਿ ਨਗਰੀ ਵਾਲੇ ਉਸ ਸ਼ਾਹ ਘਰ ਨੂੰ ਜਲਾ ਆਵੋ, ਜਿਸਨੇ ਤਪਸਵੀ ਨੂੰ ਭੁੱਖਾ ਰੱਖਿਆ ਹੈ ਅਤੇ ਉਹਦੀ ਕੋਈ ਪੁੱਛਗਿੱਛ ਨਹੀਂ ਕੀਤੀ, ਖਾਲੀ ਮੁੜ ਆਇਆ ਹੈ। ਖਾਲੀ ਉਹਨਾਂ ਦੇ ਘਰੋਂ ਜੋ ਮੁੜ ਕੇ ਆਇਆ ਹੈ। ਬਾਣੇ ਕਾ ਵੀ ਆਦਰ ਨਾ ਕੀਆ। ਉਸਨੇ ਬਾਣਾ ਪਹਿਨਿਆ ਹੋਇਆ ਸੀ, ਉਸ ਦਾ ਵੀ ਉਸ ਸ਼ਾਹ ਨੇ ਆਦਰ ਨਹੀਂ ਕੀਤਾ। ਉਹ ਬੜਾ ਪਾਪੀ ਹੈ। ਸਾਧ ਸੰਗਤ ਜੀ, ਉਹ ਦੂਤ ਉਹਨੂੰ ਕਹਿੰਦੇ ਹਨ ਕਿ ਉਹ ਵੱਡਾ ਪਾਪੀ ਹੈ, ਤਾਂ ਤੇ ਤੇਰੀ ਸਹਾਇਤਾ ਕਰੇਂਗੇ। ਆਗੇ ਹੋਏ ਚੱਲ, ਘਰ ਚੱਲ ਦਿਖਾਏ। ਸਾਧ ਸੰਗਤ ਜੀ, ਉਹ ਦੂਤ ਉਹਨੂੰ ਕਹਿੰਦੇ ਕਿ ਅਸੀਂ ਤੇਰੀ ਸਹਾਇਤਾ ਕਰਾਂਗੇ, ਤੂੰ ਅੱਗੇ ਹੋ ਕੇ ਸਾਡੇ ਚੱਲ ਤੇ ਸਾਨੂੰ ਉਸ ਦੇ ਘਰ ਦੇ ਦਰਸ਼ਨ ਕਰਵਾ। ਤਾਂ ਤਪੱਸੀ ਉੱਠ ਕਰ ਨਾਲ ਹੋ ਲਿਆ ਔਰ ਕਹਾ, ਮੇਰੇ ਕੋ ਵੀ ਇੱਕ ਮਿਸਾਲ ਦੇਵੋ। ਤਪਸਵੀ ਨੇ ਉਸ ਨੂੰ ਕਿਹਾ ਕਿ ਮੈਨੂੰ ਵੀ ਇੱਕ ਮਿਸਾਲ ਦੇ ਦੇਵੋ। ਤਾਂ ਉਹਨਾਂ ਇੱਕ ਮਿਸਾਲ ਦਈ, ਲੈ ਕਰ ਉਹਨਾਂ ਨੂੰ ਜਲਾਵਣੇ ਲੱਗਾ ਤਾਂ ਉਹ ਭਾਗੇ। ਸਾਧ ਸੰਗਤ ਜੀ, ਉਹਨਾਂ ਕੋਲੋਂ ਮਿਸਾਲ ਲੈ ਕੇ ਉਹਨਾਂ ਨੂੰ ਹੀ ਜਲਾਉਣ ਲੱਗ ਪਿਆ।
ਤਾਂ ਉਹ ਭੱਜਦੇ ਹੋਏ ਦਿਖਾਈ ਦਿੱਤੇ। ਤਪਸਵੀ ਬੋਲਿਆ, ਉਹ ਸ਼ਾਹ ਦਾ ਤਾਂ ਸਭ ਕਾ ਮੇਰੇ ਸਾਥ ਵੈਰ ਥਾ। ਐਸੀ ਅਨੀਤ ਜਾਂ ਅੰਤਰਜਾਮੀ ਵਿਸ਼ਨ ਪ੍ਰੇਰਦਾ ਉਸਕੋ ਕਿਆ ਵਸ ਹੈ। ਸਾਧ ਸੰਗਤ ਜੀ, ਉਸ ਦੇ ਕਹਿਣ ਦਾ ਮਤਲਬ ਸੀ ਕਿ ਇਹ ਸਭ ਕੁਝ ਉਸ ਅਕਾਲ ਪੁਰਖ ਕਰਵਾ ਰਿਹਾ ਹੈ, ਉਸ ਦੇ ਹੱਥ ਵਿੱਚ ਹੱਥ ਵਸ ਕੁਝ ਨਹੀਂ ਹੈ। ਸਭ ਜਗਤ ਕਾ ਕਰਤਾ ਹੋਏ ਕੈ ਕਰਦਾ ਕਰਾਵਦਾ ਆਪ ਜਗਨਨਾਥ ਹੈ। ਸਾਧ ਸੰਗਤ ਜੀ, ਉਸ ਤਪਸਵੀ ਨੇ ਕਿਹਾ ਕਿ ਜੋ ਵੀ ਇਨਸਾਨ ਦੇ ਨਾਲ ਜੋ ਵੀ ਇਸ ਧਰਤੀ ਦੇ ਉੱਪਰ ਹੋ ਰਿਹਾ ਹੈ, ਉਹ ਸਭ ਮਾਲਕ ਪਰਮਾਤਮਾ ਵਾਹਿਗੁਰੂ ਦੀ ਰਜ਼ਾ ਦੇ ਵਿੱਚ, ਉਸ ਦੇ ਹੁਕਮ ਵਿੱਚ ਵਾਪਰ ਰਿਹਾ ਹੈ। ਹਮ ਸਭ ਵਿਸ਼ਨ ਕੀ ਮਾਇਆ ਕੇ ਅਧੀਨ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਵਿਸ਼ਨੂੰ ਦੀ ਮਾਇਆ ਦੇ ਅਧੀਨ ਹਾਂ। ਹਮਾਰੀ ਬੰਦਨਾ ਹੈ ਐਸੀ ਫੇਰ ਨਹੀਂ ਕਰਨੀ। ਤਾਂ ਗੁਰੂ ਜੀ ਕਹਿਆ, ਨੀਂਗਰਾ ਇਹ ਤੁਕ ਕਹੀ ਹੈ ਸਮਝ ਗੁਰਮੁਖਾ, ਕਿਆ ਕਰੈ ਵਿਚਾਰਾ ਜੰਤ ਜਾਂ ਆਪ ਭੁਲਾਇਆ। ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਕਿਆ ਕਰੇ ਵਿਚਾਰਾ ਜੰਤ, ਜਦੋਂ ਅਸੀਂ ਆਪ ਹੀ ਉਸ ਪਰਮਾਤਮਾ ਵਾਹਿਗੁਰੂ ਨੂੰ ਭੁੱਲ ਜਾਂਦੇ ਹਾਂ। ਸੁਣ ਭਾਈ, ਜੇ ਤੂੰ ਤਪਸਵੀ ਤਿਆਗੀ ਹੋਣਾ ਹੈ। ਗੁਰੂ ਮਹਾਰਾਜ ਜੀ ਨੇ ਉਸ ਨੂੰ ਹੁਕਮ ਦਿੱਤਾ, ਜਿਸ ਦੀ ਆਪਾਂ ਤੁਹਾਨੂੰ ਬਾਹਰ ਸੁਣਾ ਰਹੇ ਸੀ। ਭਾਈ ਨੰਦ ਸਿੰਘ ਜੀ ਉਹਨਾਂ ਨੂੰ ਕਿਹਾ ਕਿ ਜੇ ਤੂੰ ਤਪਸਵੀ ਤਿਆਗੀ ਹੋਣਾ ਹੈ ਤਾਂ ਐਸਾ ਹੋਈ ਜੇ ਕਿਸੇ ਕਾ ਔਗਣ ਨਾ ਚਿਤਵੀਂ, ਕਿਸੇ ਦਾ ਵੀ ਔਗਣ ਜੋ ਹੈ ਉਸ ਨੂੰ ਨਾ ਦੇਖੀਂ, ਕਿਸੇ ਦੀ ਔਗਣ ਨਾ ਵਿਚਾਰੀਂ। ਜਿਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਅੱਜ ਅਸੀਂ ਕਿਸੇ ਦੀ ਛੋਟੀ ਜਿਹੀ ਗਲਤੀ ਨੂੰ ਬਾਰ-ਬਾਰ ਚੇਤੇ ਕਰਦੇ ਰਹਿੰਦੇ ਹਾਂ, ਬਾਰ-ਬਾਰ ਉਸ ਨੂੰ ਦੱਸਦੇ ਰਹਿੰਦੇ ਹਾਂ। ਜੇ ਸਾਡੇ ਨਾਲ ਕੋਈ ਗਲਤ ਕਰ ਦਿੰਦਾ ਹੈ ਤਾਂ ਬਾਰ-ਬਾਰ ਅਸੀਂ ਉਸ ਦੇ ਔਗਣ ਫਰੋਲਦੇ ਹਾਂ, ਇੱਕ ਦੂਜੇ ਦੇ ਨਾਲ ਅਸੀਂ ਉਸ ਦੀਆਂ ਚੁਗਲੀ, ਉਸ ਦੀ ਨਿੰਦਿਆ ਕਰਦੇ ਹਾਂ, ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਜੇ ਸਾਨੂੰ ਕਿਸੇ ਦਾ ਔਗਣ ਪਤਾ ਲੱਗ ਜਾਂਦਾ ਹੈ ਤਾਂ ਗੁਰੂ ਮਹਾਰਾਜ ਜੀ ਕਹਿੰਦੇ ਹਨ ਕਿ ਇਹੋ ਜਿਹਾ ਸਾਧੂ ਸੰਤ ਨਹੀਂ ਬਣਨਾ ਹੈ ਸਾਡੇ ਸਿੱਖ ਨੇ। ਸੁਣਕਰ ਉਹ ਦੇਵਦੂਤ ਮੱਥਾ ਟੇਕ ਕੇ ਵਿਦਿਆ ਹੋਏ ਕਰ ਮਹਾਰਾਜ ਆਗੇ ਕਿਹਾ। ਤਾਂ ਇਹ ਸਭ ਸੁਣ ਕੇ ਉਹ ਦੂਤ ਮੱਥਾ ਟੇਕ ਕੇ ਅੱਗੇ ਚਲੇ ਗਏ। ਜੋ ਉਹ ਤਪੱਸੀ ਸੱਚੇ ਪਰਚੇ ਵਿੱਚ ਪਰਚਿਆ ਹੈ ਤਾਂ ਮਹਾਰਾਜ ਜੀ ਆਗਿਆ ਪਾਏ ਕੇ ਵਿਮਾਨ ਭੇਜ ਕਰ ਚੜ੍ਹਾਏ ਕਰ ਆਪਣੇ ਲੋਕ ਕੋ ਮੰਗਵਾਏ ਲਿੱਤਾ। ਸਾਧ ਸੰਗਤ ਜੀ, ਜਦੋਂ ਉਹ ਸਾਧੂ ਆਪਣੀ ਸਾਧਨਾ ਵਿੱਚ, ਆਪਣੀ ਤਪੱਸਿਆ ਦੇ ਵਿੱਚ ਸਫਲ ਹੋਇਆ ਤਾਂ ਉਸ ਨੂੰ ਵਿਮਾਨ ਭੇਜ ਕਰ ਚੜ੍ਹਾ ਕੇ ਤਾਂ ਆਪਣੇ ਕੋਲ ਮੰਗਵਾ ਲਿਆ। ਸਾਖੀ ਸਾਧ ਸੰਗਤ ਜੀ ਪੂਰੀ ਹੋਈ। ਬੋਲੋ ਵਾਹਿਗੁਰੂ ਜੀ ਸਤ। ਗੁਰੂ ਪਿਆਰੇ ਖਾਲਸਾ ਜੀ, ਸਾਧ ਸੰਗਤ ਜੀ, ਇਹ ਸੀ ਸਾਖੀ ਪੰਜਵੀਂ।
ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰਬੱਤ ਸਾਧ ਸੰਗਤ ਨੂੰ, ਸਿੱਖਾਂ ਨੂੰ ਉਪਦੇਸ਼ ਦਿੰਦੇ ਹਨ ਕਿ ਕਿਸ ਤਰੀਕੇ ਦੇ ਨਾਲ ਸਿੱਖ ਨੇ ਸਾਧ ਬਣਨਾ ਹੈ, ਕਿਸ ਕਿਸ ਗੱਲਾਂ ਦਾ ਧਿਆਨ ਰੱਖਣਾ ਹੈ। ਸਾਧ ਸੰਗਤ ਜੀ, ਤੁਹਾਨੂੰ ਜ਼ਰੂਰ ਸਮਝ ਆਇਆ ਹੋਵੇਗਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਮਹਾਰਾਜ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੀਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ ਤੇ ਬਾਣੀ ਦੇ ਨਾਲ ਜੋੜ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।